ਜ਼ਿੰਦਗੀ ਜਿਉਣ ਲਈ ਹਾਂ ਪੱਖੀ ਸੋਚ ਦਾ ਹੋਣਾ ਬਹੁਤ ਜ਼ਰੂਰੀ ਹੈ। ਬਹੁਤ ਵਾਰ ਸਾਡੀ ਸੋਚ ਇਹ ਹੁੰਦੀ ਆ ਕਿ ਅਸੀਂ ਦੂਸਰਿਆਂ ਦੇ ਵਿੱਚ ਕੋਈ ਨਾ ਕੋਈ ਘਾਟ ਲੱਭਦੇ ਰਹਿੰਦੇ ਹਾਂ। ਜਦੋਂ ਅਸੀਂ ਦੂਜਿਆਂ 'ਚ ਘਾਟ ਲੱਭਦੇ ਹਾਂ ਜਾਂ ਉਹਦੇ ਨਾਲ ਉਹਨੂੰ ਅਹਿਸਾਸ ਕਰਾਉਣ ਦੇ ਵਿੱਚ ਲੱਗੇ ਹੁੰਦੇ ਹਾਂ, ਤੇ ਅਸੀਂ ਆਪਣੀ ਜਿਹੜੀ ਸੋਚ ਹੈ ਬਹੁਤ ਨੀਵੇਂ ਪੱਧਰ ਦੀ ਕਰ ਲੈਂਦੇ ਹਾਂ। ਉਹਦੇ ਨਾਲ ਤੁਹਾਡਾ ਆਪਣਾ ਦਿਮਾਗ, ਮਾਨਸਿਕ ਤੌਰ ਤੇ ਪਰੇਸ਼ਾਨੀ ਬਹੁਤ ਹੁੰਦੀ ਹੈ। ਅਜਿਹੇ ਲੋਕਾਂ ਦਾ ਹਾਲ ਇਹ ਹੁੰਦਾ ਕਿ ਭੈਣੀ ਤੇਰੇ ਘਰ ਵਸਣਾ, ਤੇਰੇ ਰੋਟੀ ਖਾਂਦੇ ਦੀ ਦਾੜ੍ਹੀ ਹਿੱਲਦੀ ਆ, ਜਾਂ ਆਟਾ ਗੁੰਨਦੀ ਦਾ ਤੇਰਾ ਤੂੰ ਹਿੱਲਦੀ ਆ। ਗੱਲ ਕੀ ਕਿ ਜਿਹਨੇ ਨੁਕਸ ਕੱਢਣਾ ਹੁੰਦਾ, ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕੁਛ ਵੀ ਨੁਕਸ ਕੱਢਣ ਦੇ ਲਈ ਤਿਆਰ ਰਹਿੰਦਾ ਔਰ ਉਹ ਆਪਣੀ ਜਿੱਥੇ ਮਾਨਸਿਕ ਸਥਿਤੀ ਖਰਾਬ ਕਰਦਾ, ਉੱਥੇ ਉਹ ਦੂਸਰਿਆਂ ਦੀ ਵੀ ਕਰਦਾ। ਜਿੱਥੇ ਆਪਣੀ ਸ਼ਾਂਤੀ ਭੰਗ ਕਰਦਾ, ਉੱਥੇ ਦੂਸਰਿਆਂ ਦੀ ਵੀ ਕਰਦਾ। ਜਿੱਥੇ ਆਪਣੀ ਖੁਸ਼ੀ ਖਤਮ ਕਰਦਾ, ਉੱਥੇ ਦੂਸਰਿਆਂ ਦੀ ਵੀ ਕਰਦਾ। ਜਦੋਂ ਅਜਿਹੀ ਹਾਲਤ ਹੁੰਦੀ ਆ ਨਾ, ਤੇ ਕਿਤੇ ਨਾ ਕਿਤੇ ਉਹਦਾ ਮਾਨਸਿਕ ਸੰਤੁਲਨ ਜਿਹੜਾ ਉਹ ਵਿਗੜਨਾ ਸ਼ੁਰੂ ਹੋ ਜਾਂਦਾ। ਜੇ ਕਿਤੇ ਵੀ ਅਜਿਹੇ ਸਾਡੇ ਆਸ-ਪਾਸ ਲੋਕ ਨੇ ਜਾਂ ਸਾਡੇ ਵਿੱਚ ਕਿਤੇ ਇਹ ਚੀਜ਼ ਆਉਂਦੀ ਆ, ਤੇ ਆਪਣੇ ਆਪ ਨੂੰ ਬਿਜ਼ੀ ਰੱਖੋ। ਜਿਸ ਤਰ੍ਹਾਂ ਵੀ ਰੱਖ ਸਕਦੇ ਹੋ, ਪਾਠ ਕਰ ਸਕਦੇ ਹੋ, ਗੁਰਦੁਆਰਾ ਸਾਹਿਬ ਜਾ ਸਕਦੇ ਹੋ, ਮੰਦਰ ਜਾ ਸਕਦੇ ਹੋ, ਕੋਈ ਅੱਛੀ ਕਿਤਾਬ ਪੜ੍ਹ ਸਕਦੇ ਹੋ, ਅੱਛੇ ਆਰਟੀਕਲ ਪੜ੍ਹ ਸਕਦੇ ਹੋ। ਆਪਣੇ ਆਪ ਨੂੰ ਬਿਜ਼ੀ ਜ਼ਰੂਰ ਰੱਖੋ, ਇਹਦੇ ਤੇ ਧਿਆਨ ਜ਼ਰੂਰ ਦਿਓ। ਨਾ ਪੱਖੀ ਸੋਚ ਜਿਹੜੀ ਆ ਉਹ ਹਮੇਸ਼ਾ ਨੁਕਸਾਨ ਕਰਦੀ ਆ, ਆਪਣਾ ਵੀ ਤੇ ਦੂਜਿਆਂ ਦਾ ਵੀ।